PB Today channel ਤੇ ਤੁਹਾਡਾ ਸਵਾਗਤ ਹੈ। ਇਲਾਕਾ ਔੜ ਅੰਦਰ ਹੁਣੇ-ਹੁਣੇ ਆਏ ਤੇਜ਼ ਤੂਫਾਨ ਕਾਰਨ ਲੋਹੇ ਦੀਆਂ ਸ਼ੈੱਡਾਂ ਉੱਡਣ ਦੇ ਨਾਲ-ਨਾਲ ਕਈ ਦਰਖਤਾਂ ਦੇ ਪੁੱਟੇ ਜਾਣ ਦਾ ਸਮਾਚਾਰ ਹੈ, ਲੇਕਿਨ ਚੰਗੀ ਖਬਰ ਇਹ ਹੈ ਕਿ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਲੋਕਾਂ ਨੇ ਦੱਸਿਆ ਕਿ ਇਲਾਕੇ ਵਿੱਚ ਬਹੁਤ ਸਾਰੇ ਦਰਖਤ ਪੁੱਟੇ ਗਏ ਹਨ ਅਤੇ ਕਈ ਦਰਖਤ ਲੋਕਾਂ ਦੇ ਵਸੋਂ ਵਾਲੇ ਇਲਾਕੇ ਵਿੱਚ ਵੀ ਡਿੱਗੇ ਹਨ। PB Today channel ਦੀ ਟੀਮ ਵੱਲੋਂ ਆਪ ਜੀ ਨੂੰ ਬੇਨਤੀ ਹੈ ਕਿ ਅਜਿਹੇ ਮੌਸਮ ਵਿੱਚ ਕਿਤੇ ਜਾਣ ਆਉਣ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਕਈ ਥਾਵਾਂ ਤੋਂ ਸੜਕਾਂ ਤੇ ਜਾਂਦੇ ਵਾਹਨਾਂ ਉੱਪਰ ਦਰਖਤ ਡਿੱਗ ਕੇ ਲੋਕਾਂ ਦੇ ਜਾਨੀ ਮਾਲੀ ਨੁਕਸਾਨ ਦੀਆਂ ਖਬਰਾਂ ਵੀ ਪੁੱਜ ਰਹੀਆਂ ਹਨ। ਆਓ ਦੇਖਦੇ ਹਾਂ ਇਲਾਕੇ ਦੇ ਹਾਲਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇਹ ਤਾਂ ਪਾਣੀ ਬੰਦ ਕਰ ਦੇਣਾ।
ਭਾਈ, ਸਤਿ ਸ਼੍ਰੀ ਅਕਾਲ ਜੀ। ਇਹ ਕੀ ਗੱਲ ਹੋਈ ਆ?
ਹਨੇਰੀ ਨਾਲ ਡਿੱਗਿਆ।
ਹਨੇਰੀ ਨਾਲ ਜਿਹੜੀ ਹੁਣ ਚੱਲੀ ਆ?
ਹੁਣ ਚੱਲੀ।
ਇਹ ਤਾਂ ਬਹੁਤ ਵੱਡਾ ਦਰਖਤ ਸੀ, ਕਿੱਦਾਂ ਡਿੱਗ ਪਿਆ?
ਦੋ ਆ ਇਕੱਠੇ ਡਿੱਗੇ, ਇੱਕ ਥੋੜ੍ਹਾ।
ਹਾਂਜੀ?
ਦੋ ਆ, ਦੋ।
ਇਹ ਕਿਹੜਾ ਪੁਲੀ ਆ, ਕਿਹੜਾ ਪਿੰਡ ਆ ਇਹ?
ਪਿੰਡ ਮੱਲ ਮਜਾਰੇ ਦਾ ਪੁਲ ਆ ਇਹ।
ਆ ਮੱਲ ਮਜਾਰੇ ਦਾ ਪੁਲ ਹੈ। ਕੀ ਨਾਮ ਹੈ ਤੁਹਾਡਾ?
ਔਰ ਬਹੁਤ ਭੁਚਾਲ ਸੀ ਜੀ, ਐਨੀ ਹਵਾ, ਦਰਖਤ ਮੁੜ ਕੇ ਲਾ ਤੇ ਅੱਜ ਭੰਨ ਸਿੱਟੇ।
ਇਹ ਕਿਹੜਾ ਪਿੰਡ ਆ?
ਪੱਟੇ, ਡਾਲੇ ਫੁੱਟ ਗਏ ਆ। ਆਹ ਸਵੇਰੇ ਬੜੇ ਥੋੜੇ ਖੜੇ ਸੀ। ਔਰ ਉਹ ਸਫੈਦਿਆਂ ਦੇ ਡਾਲੇ ਟੁੱਟੇ ਪਏ ਸੀ ਇੱਥੇ। ਆ ਮੈਂ ਅੰਬ ਦੇ ਚੱਕ ਕੇ ਲਿਆਇਆ, ਉਹਦਾ ਝੜੇ ਅੰਬ ਲੈ ਕੇ ਆਹ ਵੇ, ਉਹ ਬੂਟੇ ਦਾ ਕੱਚੇ ਹੀ ਆ।
ਕੀ ਆ ਇਹ, ਦਿਖਾਇਓ। ਅੱਛਾ, ਇਹ ਅਚਾਰ ਪਾਉਣ ਲਈ? ਅੱਛਾ, ਅੱਛਾ, ਅੱਛਾ।
ਅਚਾਰ ਪਾਵਾਂਗੇ, ਅਜੇ ਤਾਂ ਪਏ ਬਹੁਤ, ਮੈਂ ਛੱਡ ਕੇ ਆ ਗਿਆ, ਮੈਂ ਕੀ ਕਰ ਰਿਹਾ।
ਅੱਛਾ, ਅੱਛਾ।
ਹੋਰ ਠੀਕ ਠਾਕ ਆ?
ਹਾਂ, ਠੀਕ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਬੰਸ ਸਿੰਘ ਭਾਜੀ।
ਕਿਹੜਾ ਪਿੰਡ ਹੈ ਇਹ?
ਰਟਿਆਣਾ ਜੀ।
ਇਹ ਭਾਜੀ, ਆਹ ਕੀ ਚੱਕਰ ਪਿਆ?
ਇਹ ਚੱਕਰ ਹਨੇਰੀ ਆਈ ਜੀ, ਹਨੇਰੀ ਨੇ ਐਨ ਨਹਿਸ ਤਹਿਸ ਕਰਤਾ।
ਹਾਏ ਹਾਏ। ਤੇ ਇਹ ਫਿਰ ਸ਼ੈੱਡ ਹੀ ਪੱਟ ਸੱਟੀ?
ਸ਼ੈੱਡ ਪੱਟਤੀ, ਹਾਂਜੀ। 2015 ਤੇ 11 ਚ ਪਾਈ ਸੀਗੀ ਜੀ ਇਹ।
ਅੱਛਾ ਜੀ।
ਆਹ ਪਹਿਲੀ ਵਾਰੀ ਪੱਟ ਹੋਈ ਨੀ ਹਨੇਰੀ ਆਈ।
ਹਾਂ ਹਾਂ, ਤੇ ਫਿਰ ਹੁਣ ਇਹਦੀ ਰਿਪੇਅਰ ਕਰਨ ਲੱਗੇ ਆ?
ਹਾਂਜੀ ਹਾਂਜੀ, ਥੋੜਾ ਟੈਂਪਰੇਰੀ ਥੋੜੀ ਕਰ ਦਈਏ, ਬਾਕੀ ਲਾਈਟ ਹੈ ਨਹੀਂ, ਸਵੇਰੇ ਕਰਾਂਗੇ ਬਾਕੀ।
ਅੱਛਾ, ਹੁਣ ਲਾਈਟ ਵੀ ਗਈ ਹੋਈ ਆ?
ਲਾਈਟ ਹੈ ਨਹੀਂ।
ਓਕੇ, ਲਾਈਟ ਵੀ ਹਨੇਰੀ ਕਰਕੇ ਉਹ ਦਰਖਤ ਡਿੱਗ ਪਿਆ ਨਾ ਕਾਫੀ। ਅੱਛਾ, ਤੁਹਾਡਾ ਸੁਝਾਅ ਕੀ ਆ ਕੋਈ ਇਦਾਂ ਦੀ ਹਨੇਰੀ ਦੇ ਵਿੱਚ, ਬਾਈ ਦੀ ਵੀ ਜਿਹੜਾ ਪਬਲਿਕ ਲੰਘਦੀ ਆ, ਆਉਂਦੀ ਆ, ਜਾਂਦੀ ਆ ਬਹੁਤ ਜ਼ਿਆਦਾ?
ਇਹ ਰੁਕਣਾ ਚਾਹੀਦਾ ਜੀ ਲੋਕਾਂ ਨੂੰ।
ਰੁਕਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਜਾਨੀ ਨੁਕਸਾਨ ਵੀ ਹੋਏ ਆ।
ਬਹੁਤ ਬਹੁਤ ਹੋ ਸਕਦਾ ਜੀ। ਕਿਸੇ ਟਾਈਮ ਵੀ ਸਫੈਦਾ ਟੁੱਟ ਜਾਂਦਾ, ਡਾਲਾ ਥੱਲੇ ਡਿੱਗ ਪੈਂਦਾ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, thank you.
ਹਾਂਜੀ, ਕੀ ਨਾਂ ਜੀ ਆਪਣਾ?
ਦਲਵੀਰ ਮਾਲ।
ਆਹ ਜਿਹੜੀ ਹਨੇਰੀ ਚੱਲੀ ਆ ਤੇ ਇਹਦੇ ਵਿੱਚ ਬਹੁਤ ਲੋਕੀ ਆਉਂਦੇ ਜਾਂਦੇ ਵੀ ਆ।
ਹਾਂਜੀ।
ਤੇ ਉਹਦੇ ਬਾਰੇ ਤੁਹਾਡਾ ਕੀ ਸੁਝਾਅ ਆ?
ਮੇਰੀ ਇਹ ਲੋਕਾਂ ਨੂੰ ਅਪੀਲ ਹੈਗੀ ਆ ਕਿ ਇਦਾਂ ਦੇ ਹਨੇਰੀ ਝੱਖੜ ਦੇ ਮੌਸਮ ਵਿੱਚ ਘਰੋਂ ਬਾਹਰ ਸੋਚ ਸਮਝ ਕੇ ਨਿਕਲਿਆ ਜਾਵੇ ਤੇ ਬਹੁਤ ਨੁਕਸਾਨ ਹੋਇਆ ਹੈਗਾ, ਝੱਖੜ ਜ਼ਿਆਦਾ ਹੈਗਾ, ਮੀਂਹ ਘੱਟ ਹੈ ਤੇ ਕੋਈ ਬੰਦਾ ਦਰਖਤ ਥੱਲੇ ਆ ਸਕਦਾ, ਡਾਲਾ ਵੀ ਡਿੱਗ ਸਕਦਾ ਦਰਖਤ ਦਾ ਤੇ ਬਹੁਤ ਨੁਕਸਾਨ ਹੋ ਸਕਦਾ, ਘਰੋਂ ਬਚਾ ਕੇ ਨਿਕਲਿਆ ਜਾਵੇ। ਧੰਨਵਾਦ।